It's your Bolly Holly Baba.
ਸਤਿ ਸ਼੍ਰੀ ਅਕਾਲ ਜੀ, bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਰੋਬੋਟ ਸ਼ੇਖ ਦੇ ਨਾਲ ਚੱਲ ਰਿਹਾ ਤੇ ਕਾਫੀ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿ ਰਹੇ ਆ ਕਿ ਇਹ ਰੋਬੋਟ ਆ ਜੋ ਉਸ ਸ਼ੇਖ ਦਾ ਬਾਡੀਗਾਰਡ ਆ, ਕਿਉਂਕਿ ਆਪਾਂ ਜਿਵੇਂ ਜਾਣਦੇ ਹਾਂ ਕਿ ਦੁਬਈ ਦੇ ਸ਼ੇਖ ਬਹੁਤ ਜ਼ਿਆਦਾ ਅਮੀਰ ਆ, ਉਹ ਆਪਣੀਆਂ ਕਾਰਾਂ ਤੇ ਜਿਵੇਂ ਨੂੰ ਟਾਈਗਰ ਰੱਖਣ ਦਾ ਸ਼ੌਂਕ ਆ, ਉਹਦੇ ਲਈ ਤਾਂ ਉਹ ਅਕਸਰ ਹੀ ਜਾਣੇ ਜਾਂਦੇ ਆ, ਬਹੁਤ ਜ਼ਿਆਦਾ ਫੇਮਸ ਆ। ਤੇ ਦੋਸਤੋ, ਇਸ ਵੀਡੀਓ ਨੂੰ ਆਉਣ ਤੋਂ ਬਾਅਦ ਕਾਫੀ ਲੋਕ ਹੁਣ ਇਹ ਵੀ ਕਹਿ ਰਹੇ ਆ ਕਿ ਸ਼ੇਖਾਂ ਨੇ ਆਪਣੇ ਬਾਡੀਗਾਰਡ ਵੀ ਰੋਬੋਟ ਰੱਖ ਲਿਆ, ਸੋ ਦੁਬਈ ਬਹੁਤ ਜ਼ਿਆਦਾ ਤਰੱਕੀ ਦੇ ਵਿੱਚ ਆ। ਸੋ ਦੋਸਤੋ, ਆਓ ਆਪਾਂ ਪਹਿਲਾਂ ਇਹ ਪੂਰੀ ਵੀਡੀਓ ਦੇਖਦੇ ਹਾਂ।
Star Command, Titan the Robot. Mission log, Stargate four seven oh three. Just landed.
ਸੋ ਦੋਸਤੋ, ਜਿਵੇਂ ਤੁਸੀਂ ਪੂਰੀ ਵੀਡੀਓ ਦੇਖੀ ਜਿਸ ਵਿੱਚ ਇਹ ਰੋਬੋਟ ਇੱਕ ਸ਼ੇਖ ਦੇ ਨਾਲ ਚੱਲ ਰਿਹਾ ਤੇ ਕਾਫੀ ਲੋਕ ਉੱਥੇ ਹੋਰ ਵੀ ਮੌਜੂਦ ਆ ਜੋ ਵੀਡੀਓ ਬਣਾ ਰਹੇ ਆ। ਸੋ ਦੋਸਤੋ, ਇਹ ਤਾਂ ਕੋਈ ਆਪਾਂ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਕਿ ਇਹ ਰੋਬੋਟ ਉਸ ਸ਼ੇਖ ਦਾ ਬਾਡੀਗਾਰਡ ਹੈ ਜਾਂ ਨਹੀਂ, ਤੇ ਤੁਸੀਂ ਆਪਣੀ ਰਾਏ ਇਸ ਵੀਡੀਓ ਦੇ ਨੀਚੇ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਹ ਰੋਬੋਟ ਉਸ ਸ਼ੇਖ ਦਾ ਬਾਡੀਗਾਰਡ ਆ ਜਾਂ ਨਹੀਂ, ਜਾਂ ਕਿਸੇ ਐਗਜ਼ੀਬਿਸ਼ਨ ਦੀ ਇਹ ਵੀਡੀਓ ਹੋ ਸਕਦੀ ਆ। ਤੇ ਨਾਲ ਦੀ ਨਾਲ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਸ ਰੋਬੋਟ ਤੇ ਸ਼ੇਖ ਦੇ ਬਾਡੀਗਾਰਡ ਬਾਰੇ ਜਾਣ ਸਕਣ। ਤੇ ਅੰਤ ਵਿੱਚ ਦੋਸਤੋ, ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਦੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਿਹਾ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।